ਤੁਸੀਂ ਸਾਰੇ ਜਾਣਦੇ ਹੋ ਕਿ Gursharn ਅਤੇ ਬਲਕਰਨ ਦੀ ਭੈਣ ਦਾ ਵਿਆਹ ਹੋ ਚੁੱਕਿਆ ਹੈ, ਜੋ ਕਿ ਸੋਸ਼ਲ ਮੀਡੀਆ ਤੇ ਸੰਧੂ ਫੈਮਿਲੀ ਦੇ ਨਾਮ ਤੋਂ ਬਹੁਤ ਹੀ ਜ਼ਿਆਦਾ ਫੇਮਸ ਹਨ। ਅਸੀਂ ਤੁਹਾਨੂੰ ਦੱਸ ਦਈਏ ਕਿ ਜਦੋਂ ਆਪਣੀ ਭੈਣ ਨੂੰ ਸਹੁਰਿਆਂ ਤੋਂ ਉਹ ਪਹਿਲੀ ਵਾਰ ਆਪਣੇ ਪੇਕੇ ਘਰ ਲੈ ਕੇ ਆਏ ਤਾਂ ਉਹਨਾਂ ਦੀ ਭੈਣ ਰੋਣ ਲੱਗ ਗਈ ਅਤੇ ਕਹਿਣ ਲੱਗੀ ਕਿ ਮੈਂ ਆਪਣੇ ਸਹੁਰੇ ਪਰਿਵਾਰ ਵਿੱਚ ਬਹੁਤ ਹੀ ਜ਼ਿਆਦਾ ਖੁਸ਼ ਹਾਂ, ਉਹ ਮੈਨੂੰ ਰਾਣੀਆਂ ਵਾਂਗੂ ਰੱਖਦੇ ਆ। ਤੇ ਉਸਨੇ ਇਹ ਵੀ ਕਿਹਾ ਕਿ ਹੁਣ ਮੇਰਾ ਉਹਨਾਂ ਬਿਨਾਂ ਦਿਲ ਨਹੀਂ ਲੱਗ ਰਿਹਾ, ਮੈਂ ਨਹੀਂ ਜਾਣਾ ਚਾਹੁੰਦੀ। ਸੰਧੂ ਹੁਣਾਂ ਦੀ ਭੈਣ ਨੇ ਇਹ ਵੀ ਕਿਹਾ ਕਿ ਮੇਰੇ ਹਸਬੈਂਡ ਬਹੁਤ ਹੀ ਜ਼ਿਆਦਾ ਵਧੀਆ ਹਨ, ਉਹਨਾਂ ਦਾ ਸੁਭਾਅ ਬਹੁਤ ਹੀ ਜ਼ਿਆਦਾ ਵਧੀਆ ਹੈ। ਇਸ ਤੋਂ ਇਲਾਵਾ Gursharn ਨੇ ਇਹ ਵੀ ਕਲੀਅਰ ਕੀਤਾ ਕਿ ਉਸਦੀ ਭੈਣ ਦੀ ਲਵ ਮੈਰਿਜ ਨਹੀਂ ਹੈ, ਉਸਦੀ ਭੈਣ ਦੀ ਅਰੇਂਜ ਮੈਰਿਜ ਹੈ, ਕਿਉਂਕਿ ਕੁਝ ਲੋਕ ਉਹਨਾਂ ਨੂੰ ਕਮੈਂਟਾਂ ਵਿੱਚ ਬੋਲ ਰਹੇ ਸੀ ਕਿ ਲੱਗਦਾ ਤੁਹਾਡੀ ਭੈਣ ਦੀ ਲਵ ਮੈਰਿਜ ਹੈ, ਪਰ Gursharn ਨੇ ਕਿਹਾ ਕਿ ਅਸੀਂ ਤੁਹਾਨੂੰ ਵਿਚੋਲਿਆਂ ਨਾਲ ਵੀ ਮਿਲਾ ਸਕਦੇ ਹਾਂ, ਸਾਡੀ ਭੈਣ ਦੀ ਲਵ ਮੈਰਿਜ ਨਹੀਂ ਬਲਕਿ ਅਰੇਂਜ ਮੈਰਿਜ ਹੈ ਅਤੇ ਉਹ ਆਪਣੀ ਜਗ੍ਹਾ ਬਹੁਤ ਹੀ ਖੁਸ਼ ਹੈ।
ਉਹ ਆ ਤੇ ਹੱਬੀ ਨੂੰ ਮੈਸੇਜ ਕਰੀ ਜਾਂਦੀ।
ਹੁਣ ਮੈਂ ਆਪਦੀ ਮਰਜ਼ੀ ਨਾਲ ਉੱਠਣ ਵਾਲੀ ਕੁੜੀ ਆ। ਹਾਂ, ਅਗਲਿਆਂ ਨੇ ਮੈਨੂੰ ਇੰਨਾ ਰਾ- ਰਾਣੀਆਂ ਵਾਂਗੂ ਰੱਖਿਆ ਦੋ
ਉਹ ਚੱਕ।
ਅੱਜ ਨਾ ਗੁੱਗੂ।
ਦਿਨ।